ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਜੇ ਹੁਣ?
ਹਾਂਜੀ, ਠੀਕ ਆ।
ਹਾਂ, ਮਿਲ ਗਈ ਛੁੱਟੀ ਆ?
ਹਾਂ, ਡਾਕਟਰ ਬੜਾ ਸਿਆਣਾ ਸੀ, ਛੇਤੀ ਛੁੱਟੀ ਮਿਲ ਗਈ।
ਵਧੀਆ ਵਧੀਆ ਪ੍ਰਸ਼ਨ ਹੋ ਗਿਆ ਭੈਣ ਜੀ, ਵਾਹਿਗੁਰੂ ਦੀ ਕਿਰਪਾ ਹੋਈ, ਆਪਣੇ ਘਰ ਆਏ ਜੀ। ਡਾਕਟਰ ਕੋਈ ਪ੍ਰਸ਼ਨ ਕਰਾਉਣਾ ਚਾਹੀਦਾ ਵਾ। ਸਾਡੇ ਪਿੱਛੇ ਇੱਕ ਨਾ ਬੀਬੀ ਨੇ ਪ੍ਰਸ਼ਨ ਕਰਾਇਆ ਸੀਗਾ ਤੇ ਉਹ ਤੇ ਵਿਚਾਰੀ ਪ੍ਰਸ਼ਨ ਕਰਦਿਆਂ ਕਰਦਿਆਂ ਹੀ ਮਰ ਗਈ। ਤੇ ਮਰ ਗਈ ਕਿ ਮਰ ਗਈ ਸੀ ਵਿਚਾਰੀ। ਉਹ ਤੇ ਜ਼ਿਆਦਾ ਠੀਕ ਨਹੀਂ ਸੀ ਤਾਂ ਕਰਕੇ ਕਿ ਤਾਂ ਕਰਕੇ ਸਿਮਰ ਤਾਂ ਉਹਨੂੰ ਹੋਇਆ ਸੀ ਇੱਦਾਂ। ਚੁੱਪ ਕਰ ਜਾ। ਉਹ ਜਿਹੜੇ ਮੰਮੀ ਮੇਰੇ ਪੇਕਿਆਂ ਦੇ ਪਿੰਡ ਵੱਡੀ ਕੋਠੀ ਵਾਲੇ, ਆਹੋ ਆਹੋ, ਵੱਡੀ ਕੋਠੀ ਵਾਲੇ, ਉਹਨਾਂ ਦੀ ਨੂੰਹ ਦਾ ਵੀ ਪ੍ਰਸ਼ਨ ਹੋਇਆ ਸੀ ਕਿ ਤੇ ਉਹਦੇ ਢਿੱਡ 'ਚ ਤੇ ਕੈਂਚੀ ਰਹਿ ਗਈ। ਉਹ ਤੇ ਜਦੋਂ ਉਹਨੂੰ ਫੂਕਿਆ ਨਾ, ਉਦੋਂ ਪਤਾ ਲੱਗਾ ਵੀ ਇਹਦੇ ਢਿੱਡ 'ਚ ਕੈਂਚੀ ਆ। ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਹੋਰ ਕੋਈ ਕੇਸ ਹੋਊਗਾ ਨਾ, ਐਦਾਂ ਥੋੜ੍ਹੀ ਹੋ ਜਾਂਦਾ। ਕਿੱਥੋਂ ਮੈਂ ਇਹਨੂੰ ਲੈ ਆਈ ਨਾਲ। ਹਾਂ, ਉੱਦਾਂ ਤਾਂ ਭਾਵੇਂ ਉਹ ਮਰੇ ਨਾ ਤੇ ਇੱਦਾਂ ਮਰ ਜੂਗੀ ਛੇਤੀ। ਕੀ ਗੱਲ ਆ ਮੰਮੀ ਜੀ? ਆਹ ਤੁਸੀਂ ਕੀ ਇਸ਼ਾਰੇ ਜੇ ਮਾਰੀ ਜਾਣ ਦੇ, ਸੱਚੀ ਗੱਲ ਆ।
ਵੋਟੀਏ, ਚਾਹ ਲੈ ਕੇ ਆ।
ਕੋਈ ਗੱਲ ਨਹੀਂ, ਪੀ ਲੈਂਦੇ ਚਾਹ ਭੈਣ ਜੀ। ਚਾਹ ਹੀ ਕੱਲੀ ਰਹਿਣ ਦਿਓ, ਚਾਹ ਹੀ ਨਾਲ ਬਿਸਕਿਟ ਲਿਆ ਦਿਓ, ਪਕੌੜੇ ਪਕਾੜੇ ਨਾ ਮੰਗਾਇਓ। ਆਹੋ, ਗਲੇ ਜੇ ਖਰਾਬ ਲੱਗਣ ਡੇ। ਮੰਮੀ ਜੀ, ਤੁਹਾਡਾ ਵੀ ਖਰਾਬ ਹੈ ਨਾ ਗਲਾ? ਹਾਂ, ਹਾਂਜੀ। ਹਾਂ, ਚੱਲੀਏ ਘਰ? ਹਾਂ, ਨਹੀਂ ਨਹੀਂ, ਰੋਟੀ ਨਹੀਂ ਖਾਣੀ, ਚੱਲਦੇ ਹਾਂ ਭੈਣ ਜੀ। ਚੰਗਾ, ਚਲੋ ਚੱਲਦੇ ਹਾਂ, ਥੱਕ ਹੀ ਗਏ ਅੱਜ ਤੇ। ਜਾ ਮੇਰੇ ਲਈ ਘੁੱਟ ਪਾਣੀ ਲਿਆ। ਨਹੀਂ ਪਾਣੀ, ਸੱਚ ਪਾਣੀ ਰਹਿਣ ਦੇ। ਨਹੀਂ ਤੈਨੂੰ ਤੇ ਨਾਲ ਖੜਨਾ ਨੱਬਿਆਂ ਦਾ ਘਾਟਾ। ਤੈਨੂੰ ਤੇ ਮੈਂ ਨਾਲ ਕਾਹਦਾ ਲੈ ਗਈ? ਮੇਰਾ ਤਾਂ ਤੂੰ ਉੱਥੇ ਕੱਢਤਾ ਜਲੂਸ। ਕੀ ਬੋਲਦੀ ਆ ਉੱਥੇ? ਤੇ ਇਹੋ ਜਿਹਾ ਵੀ ਕੀ ਕਹਿਤਾ ਮੈਂ ਮੰਮੀ ਜੀ? ਅਹੇ ਕੀ ਬੋਲਿਆ ਮੰਮੀ ਜੀ? ਹਜੇ ਕੋਈ ਕਸਰ ਛੱਡ ਕੇ ਆਈ ਆ ਉੱਥੇ ਬੋਲਣ ਦੀ? ਫਲਾਨੇ ਦਾ ਪ੍ਰਸ਼ਨ ਹੋਇਆ ਤੇ ਉਹ ਮਰ ਗਿਆ, ਫਲਾਨੇ ਦਾ ਪ੍ਰਸ਼ਨ ਹੋਇਆ ਤੇ ਉਹਦੀ ਕੈਂਚੀ ਰਹਿ ਗਈ ਢਿੱਡ 'ਚ। ਨਹੀਂ ਹੁਣ ਡਰ ਤੇ ਮੈਨੂੰ ਇਹ ਲੱਗਣ ਡਿਆ ਵਾ ਵੀ ਉਹ ਪ੍ਰਸ਼ਨ ਦੇ ਨਾਲ ਤੇ ਉਹ ਗਈ ਬਚ, ਤੇ ਪਰ ਜਿਹੜੀਆਂ ਗੱਲਾਂ ਤੂੰ ਕਰ ਆਈ ਆ ਨਾ, ਇਹ ਰਾਤ ਨੂੰ ਸੋਚ ਸੋਚ ਕੇ ਪੱਕਾ ਅਟੈਕ ਹੋ। ਨਾਲੇ ਉੱਥੇ ਹੀ ਪਤਾ ਲੈਣ ਗਏ ਹਾਂ ਕਿ ਰੈਸਟੋਰੈਂਟ 'ਚ ਗਏ ਹਾਂ? ਕਦੀ ਪਕੌੜੇ ਤੇ ਕਦੀ ਬਿਸਕਿਟ। ਆਹ ਕੱਢਦੀ ਆ ਜਲੂਸ ਮੇਰਾ। ਤੈਨੂੰ ਨਹੀਂ ਮੈਂ ਅੱਗੇ ਤੋਂ ਕਿਤੇ ਨਾਲ ਖੜਦੀ। ਉਹ ਕੋਈ ਗੱਲ ਨਹੀਂ, ਜਦੋਂ ਤੁਹਾਡਾ ਕਿਤੇ ਪ੍ਰਸ਼ਨ ਹੋਊਗਾ, ਉਹਨਾਂ ਦੀਆਂ ਨੋਵਾਂ ਵੀ ਤੁਹਾਨੂੰ ਇਹ ਗੱਲਾਂ ਕਰ ਜਾਣਗੀਆਂ ਤੇ ਆਪਾਂ ਨੂੰ ਕਿਹੜਾ ਮੰਮੀ ਜੀ ਕੋਈ ਗੁੱਸਾ। ਆਹੋ, ਹੁਣ ਮੈਨੂੰ ਮਾਰ ਦੇ, ਮੇਰਾ ਕਰਦੇ ਪ੍ਰਸ਼ਨ।